ਦੋਸਤੋ, ਅੱਜ ਦੀ ਇਹ ਵੀਡੀਓ ਵੇਖ ਕੇ ਹੋ ਸਕਦਾ ਹੈ ਕੁਝ ਸਾਡੇ ਦਰਸ਼ਕਾਂ ਦੇ ਮਨ ਨੂੰ ਚੰਗਾ ਨਾ ਲੱਗੇ ਇਹ ਗੱਲਬਾਤ, ਪਰ ਕਿਉਂਕਿ ਜੋ ਵੀ ਵਰਤਾਰਾ ਵਾਪਰਦਾ ਉਸ ਨੂੰ ਆਪਣੇ ਲੋਕਾਂ ਨਾਲ, ਆਪਣੇ ਦੇਸ਼ ਦੇ ਲੋਕਾਂ ਨਾਲ ਸਾਂਝਾ ਕਰਨਾ ਬਣਦਾ ਹੈ। ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਜਿਸ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਬੈਠੇ ਵਿਖਾਈ ਦੇ ਰਹੇ ਨੇ। ਪਰ ਜੇਕਰ ਜਿਵੇਂ ਹੀ ਆਪਾਂ ਇਸ ਤਸਵੀਰ ਨੂੰ ਜ਼ੂਮ ਕਰਕੇ ਵੇਖਾਂਗੇ ਤਾਂ ਇਹਨਾਂ ਦੋਨਾਂ ਹੀ ਸਾਹਿਬਜ਼ਾਦਿਆਂ ਦੇ ਬੇਸ਼ੱਕ ਇਹ ਕਾਲਪਨਿਕ ਚਿੱਤਰ ਨੇ, ਪਰ ਜਦੋਂ ਸ਼ਰਧਾ, ਪ੍ਰੇਮ, ਅਦਬ, ਸਤਿਕਾਰ ਦੀ ਗੱਲ ਆਉਂਦੀ ਹੈ ਤਾਂ ਉੱਥੇ ਹਰ ਸਿੱਖ ਹੀ ਨਹੀਂ, ਹਰ ਧਰਮ ਦਾ ਹੀ ਇਨਸਾਨ ਜਿਹੜਾ ਹੈ ਬੰਦਾ, ਉਹ ਸਜਦਾ ਕਰਦਾ ਹੈ, ਬੜਾ ਪਿਆਰ ਨਾਲ, ਬੜੇ ਸਤਿਕਾਰ ਨਾਲ ਸਾਹਿਬਜ਼ਾਦਿਆਂ ਨੂੰ ਸੀਸ ਨਿਵਾਉਂਦਾ ਹੈ। ਜਿਹੜੀਆਂ ਇਹ ਤਸਵੀਰਾਂ ਨੇ, ਇਹਨਾਂ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਕੰਨਾਂ ਵੱਲ ਜੇਕਰ ਜ਼ੂਮ ਕਰਕੇ ਤਸਵੀਰ ਨੂੰ ਵੇਖਿਆ ਜਾਵੇਗਾ ਤਾਂ ਮੁੰਦਰਾਂ ਪਾਈਆਂ ਹੋਈਆਂ ਨੇ, ਜਦੋਂ ਕਿ ਸਿੱਖ ਧਰਮ ਪੂਰੀ ਤਰ੍ਹਾਂ ਵਰਜਿਤ ਕਰਦਾ ਹੈ ਅਜਿਹੇ ਕਰਮ ਕਾਂਡਾਂ ਤੋਂ। ਸੋ ਇਹ ਮੁੰਦਰਾਂ ਪਾ ਕੇ ਕੀ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਉਹ ਲੋਕ ਤਾਂ ਨਹੀਂ ਜਿਹੜੇ ਦੁਬਾਰਾ ਤੋਂ ਪੰਜਾਬ ਦੀ ਜਿਹੜੀ ਸ਼ਾਂਤੀ ਹੈ ਉਸ ਨੂੰ ਲਾਂਬੂ ਲਾਉਣਾ ਚਾਹੁੰਦੇ ਨੇ, ਜਾਂ ਫਿਰ ਵੱਡੇ ਪੱਧਰ ਤੇ ਕੋਈ ਹੋਰ ਸਿਆਸਤ, ਕੋਈ ਵੱਡੀ ਗੇਮ ਖੇਡਣੀ ਚਾਹੁੰਦੇ ਨੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸੋਸ਼ਲ ਮੀਡੀਆ ਡਿਪਾਰਟਮੈਂਟ ਹੈ, ਉਹਨਾਂ ਨੂੰ ਜ਼ਰੂਰ ਇੱਧਰ ਧਿਆਨ ਕਰਨਾ ਚਾਹੀਦਾ। ਜਿੱਥੇ ਆਮ ਲੋਕ ਮੋਬਾਈਲ ਦੀ ਵਰਤੋਂ ਕਰਦੇ ਨੇ, ਉੱਥੇ ਐਸ ਜੀ ਪੀ ਸੀ ਦਾ ਜਿਹੜਾ ਇਨਫੋਰਮੇਸ਼ਨ ਡਿਪਾਰਟਮੈਂਟ ਹੈ ਜਾਂ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ ਹੈ, ਇੰਨਾ ਤਕੜੇ ਪ੍ਰਬੰਧ ਨੇ, ਆਖਰ ਉਹ ਕਿੱਥੇ ਸੁੱਤਾ ਹੋਇਆ? ਜਦੋਂ ਇਹੋ ਜਿਹੀਆਂ ਗੱਲਾਂ ਦੇ ਕਰਕੇ ਕੋਈ ਵਾਧਾ ਵੱਧ ਜਾਂਦਾ ਹੈ, ਦੇਸ਼ ਦੀ ਅਮਨ ਚੈਨ ਜਿਹੜੀ ਸਥਿਤੀ ਹੈ ਉਸ ਦੇ ਵਿੱਚ ਵਿਗਾੜ ਪੈਂਦਾ, ਤਾਂ ਉਸ ਤੋਂ ਬਾਅਦ ਚ ਰੌਲਾ ਪਾਉਣ ਦਾ ਕੀ ਫਾਇਦਾ? ਸੋ ਜਿਹੜੀ ਇਹ ਤਸਵੀਰ ਹੈ ਤੁਹਾਨੂੰ ਵਿਖਾਈ ਹੈ, ਆਖਰ ਇਹ ਸ਼ਰਾਰਤੀ ਲੋਕ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਦੋਂ ਹੁਣ ਪੂਰੀ ਤਰ੍ਹਾਂ ਏ ਆਈ ਨਾਲ ਲੈਸ ਹੈ ਹਰ ਅਦਾਰਾ, ਤਾਂ ਉੱਥੇ ਇਹੋ ਜਿਹੇ ਜਿਹੜੇ ਸ਼ਰਾਰਤੀ ਲੋਕ ਨੇ ਉਹਨਾਂ ਨੂੰ ਫੜਨਾ ਹੋਰ ਵੀ ਸੌਖਾ ਹੋ ਜਾਂਦਾ ਹੈ। ਕਿਉਂਕਿ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦੁਆਲੇ ਪਰਿਕਰਮਾ ਕਰ ਰਿਹਾ ਇੱਕ ਪਾਂਡਾ, ਜਿੱਥੇ ਇੱਕ ਬਾਂਦਰ ਨੇ ਉਸ ਨੂੰ ਫੜਿਆ ਹੋਇਆ ਤੇ ਉਹ ਕਹਿ ਰਿਹਾ ਕਿ ਓਏ ਮੋਟੇ, ਤੂੰ ਤੇ ਯਾਰ ਪਹਿਲਾਂ ਹੀ ਸਿੱਧਾ ਲੰਗਰ ਦੀ ਲਾਈਨ 'ਚ ਹੀ ਜਾ ਕੇ ਖਲੋ ਗਿਆ ਸੈਂ, ਆਪਾਂ ਬਾਬਾ ਜੀ ਦੇ ਦਰਸ਼ਨ ਕਰਨ ਆਏ ਸਾਂ। ਸੋ ਜਿਹੜੀਆਂ ਅਜਿਹੀਆਂ ਘਟਨਾਵਾਂ ਦੇਸ਼ ਦੇ ਵਿੱਚ ਵਾਪਰਦੀਆਂ ਨੇ, ਇਹਨਾਂ ਵੱਲ ਸਾਨੂੰ ਹਰ ਇੱਕ ਨੂੰ ਪੂਰੀ ਮੁਸਤੈਦੀ ਨਾਲ ਧਿਆਨ ਰੱਖਣਾ ਚਾਹੀਦਾ ਤਾਂ ਕਿ ਅਜਿਹੀਆਂ ਮਾੜੀਆਂ ਘਟਨਾਵਾਂ ਫਿਰ ਦੁਬਾਰੇ ਜੇਕਰ ਵਾਪਰਦੀਆਂ ਨੇ ਤਾਂ ਵੱਡੇ ਪੱਧਰ ਦੇ ਉੱਪਰ ਸਾਡੇ ਦੇਸ਼ ਦਾ ਕੋਈ ਨੁਕਸਾਨ ਨਾ ਹੋਵੇ। ਸੋ ਸਮਾਂ ਰਹਿੰਦੇ ਹੀ ਇਹੋ ਜਿਹੇ ਲੋਕਾਂ ਦੀ ਨਕੇਲ ਕੱਸ ਦੇਣੀ ਚਾਹੀਦੀ ਹੈ।